ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 22 ਜੁਲਾਈ 2025 ਦੇ ਟਾਈਮ ਕਰੀਬ ਰਾਤ ਦੇ 8 ਵਜਣ ਜਾ ਰਹੇ ਨੇ। ਗੱਲਬਾਤ ਮੀਂਹ ਤੇ ਮੌਨਸੂਨ ਬਾਰੇ ਕਰਾਂਗੇ। ਅੱਜ ਹਾਲਾਤ ਨੇ ਜਿਹੜੇ ਪੰਜਾਬ ਦੇ ਕੇਂਦਰੀ ਭਾਗਾਂ ਵਿੱਚ ਬਹੁਤ ਮਾੜੇ ਚੱਲ ਰਹੇ ਨੇ। ਜਿੱਦਾਂ ਕਿ ਉਮੀਦ ਜਤਾਈ ਸੀ ਵੀ 21 22 ਜੁਲਾਈ ਤੋਂ ਲੈ ਕੇ 24 25 ਜੁਲਾਈ ਦੇ ਵਿਚਕਾਰ ਦੋ ਤਿੰਨ ਮੀਂਹ ਦੇ ਦੌਰ ਜਿਹੜੇ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੇ ਹੈਗੇ। ਬੀਤੀ ਕੱਲ 21 ਜੁਲਾਈ ਪੰਜਾਬ ਤੇ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ ਸੀ ਤੇ ਅੱਜ ਮੀਂਹ ਦੀਆਂ ਕਾਰਵਾਈਆਂ ਵਿੱਚ ਵਾਧਾ ਹੋਇਆ, ਜਿੱਥੇ ਪੰਜਾਬ ਦੇ ਕੇਂਦਰੀ ਭਾਗਾਂ ਵਿੱਚ ਵੀ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਜਲੰਧਰ, ਕਪੂਰਥਲਾ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦਰਮਿਆਨਾ ਤੇ ਭਾਰੀ ਰਿਹਾ। ਇਸੇ ਤਰ੍ਹਾਂ ਬਠਿੰਡਾ ਦੇ ਚੜ੍ਹਦੇ ਵੱਲ ਦੇ ਇਲਾਕੇ ਹੋ ਗਏ, ਖਾਸ ਕਰਕੇ ਰਾਮਪੁਰਾ ਫੂਲ ਦੇ ਜਾਂ ਬਰਨਾਲਾ, ਸੰਗਰੂਰ ਦੇ ਇਲਾਕਿਆਂ ਦੀ ਗੱਲ ਕਰੀਏ, ਇਹਨਾਂ ਇਲਾਕਿਆਂ ਵਿੱਚ ਵੀ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਪਰ ਮੁੱਖ ਤੌਰ ਤੇ ਸਿਸਟਮ ਜਿਹੜਾ ਅੱਜ ਪੰਜਾਬ ਦੇ ਕੇਂਦਰੀ ਭਾਗਾਂ ਵਿੱਚ ਜ਼ਿਆਦਾ ਐਕਟਿਵ ਰਿਹਾ, ਜਿੱਥੇ ਮੋਗਾ ਜ਼ਿਲ੍ਹੇ ਦੇ ਬਹੁਤੇ ਪਿੰਡਾਂ ਦੇ ਵਿੱਚ ਤੇ ਲੁਧਿਆਣਾ ਸ਼ਹਿਰ ਤੋਂ ਜਿਹੜੇ ਸਿਪ ਦੇ ਵੱਲ ਦੇ ਇਲਾਕੇ ਨੇ, ਜਗਰਾਉਂ ਏਰੀਆ ਆ ਗਿਆ, ਰਾਏਕੋਟ ਏਰੀਆ ਆ ਗਿਆ, ਇਹਨਾਂ ਦੇ ਵਿੱਚ ਜਿਹੜੇ ਪਿੰਡ ਨੇ ਜਿਹੜੇ ਉਹਨਾਂ ਵਿੱਚ ਬਹੁਤ ਜ਼ਿਆਦਾ ਭਾਰੀ ਮੀਂਹ ਪਿਆ ਹੈਗਾ। ਮਤਲਬ ਕਿ 100 ਮਿਲੀਮੀਟਰ ਤੋਂ ਲੈ ਕੇ 200 ਮਿਲੀਮੀਟਰ ਦੇ ਕਰੀਬ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਰਿਕਾਰਡ ਹੋਇਆ ਹੈਗਾ। ਐਸਟੀਮੇਟਡ, ਮਤਲਬ ਕਿ ਰਡਾਰ ਬੇਸਡ ਤੇ ਸੈਟਲਾਈਟ ਬੇਸਡ ਡਾਟਾ, ਅਸੀਂ ਉਹਦੇ ਅਕੋਰਡਿੰਗ ਗੱਲ ਕਰ ਰਹੇ ਹੈਗੇ। ਮੋਗਾ ਜ਼ਿਲ੍ਹੇ ਦੇ ਬਹੁਤੇ ਪਿੰਡਾਂ ਵਿੱਚ ਇਸ ਟਾਈਮ ਜਿਹੜੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਇਸੇ ਤਰ੍ਹਾਂ ਲੁਧਿਆਣਾ ਸ਼ਹਿਰ ਤੋਂ ਜਿਹੜੇ ਸਿਪ ਦੇ ਵੱਲ ਦੇ ਇਲਾਕੇ ਨੇ ਉਹਨਾਂ ਵਿੱਚ ਵੀ ਜਿਹੜੀ ਸਥਿਤੀ ਹੈਗੀ ਕਾਫੀ ਭਿਆਨਕ ਬਣੀ ਹੋਈ ਆ। ਮਤਲਬ ਕਿ ਫਲੱਸ਼ ਫਲੱਡ ਦੇ ਚਾਂਸ ਇਹਨਾਂ ਇਲਾਕਿਆਂ ਵਿੱਚ ਬਣਦੇ ਦਿਖਾਈ ਦੇ ਰਹੇ ਆ। ਮੋਗੇ ਏਰੀਏ ਦੇ ਪਿੰਡਾਂ ਵਿੱਚੋਂ ਹੁਣ ਵੀ ਇਹੋ ਜਿਹੀਆਂ ਵੀਡੀਓ ਆ ਰਹੀਆਂ ਨੇ, ਮਤਲਬ ਕਿ ਪਿੰਡ ਗਲੀਆਂ ਹਲੇ ਵੀ ਪਾਣੀ ਨਾਲ ਭਰੀਆਂ ਖੜੀਆਂ ਨੇ, ਜਿੱਥੇ ਪਾਣੀ ਦਾ ਵਹਾਅ ਬਾਹਰ ਨੂੰ ਨਿਕਲ ਨਹੀਂ ਪਾ ਰਿਹਾ, ਕਿਉਂਕਿ ਖੇਤਾਂ ਵਿੱਚ ਵੀ ਪਾਣੀ ਭਰਿਆ ਹੋਇਆ ਤੇ ਪਿੰਡਾਂ ਦੀਆਂ ਗਲੀਆਂ ਵੀ ਜਿਹੜੀਆਂ ਫੁੱਲ, ਘਰਾਂ ਵਿੱਚ ਵੀ ਪਾਣੀ ਹਲੇ ਤੱਕ ਖੜਾ ਹੈਗਾ। ਜੇ ਰਾਤ ਨੂੰ ਜਾਂ ਅਗਲੇ 2-3 ਦਿਨਾਂ ਵਿੱਚ ਹੋਰ ਮੀਂਹ ਪੈਂਦਾ ਤਾਂ ਇੱਥੇ ਜਿਹੜੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੋ ਸਕਦੀ ਆ, ਮਤਲਬ ਕਿ ਫਲੱਸ਼ ਫਲੱਡ ਦੇ ਚਾਂਸ ਬਣ ਸਕਦੇ ਨੇ। ਹੁਣ ਵੀ ਅੱਜ ਜਿਹੜੇ ਬਣੇ ਹੋਏ ਨੇ ਖੇਤ, ਜਿਹੜੇ ਝੋਨੇ ਡੁੱਬ ਚੁੱਕੇ ਨੇ, ਜਿਹੜੀ ਝੋਨੇ ਦੀ ਫਸਲ ਜੀ ਬਿਲਕੁਲ ਡੁੱਬ ਚੁੱਕੀ ਆ। ਖਾਸ ਕਰਕੇ ਮੋਗਾ ਤੋਂ ਜਿਹੜੇ ਲੁਧਿਆਣਾ ਸ਼ਹਿਰ ਤੋਂ ਸਿਪ ਦੇ ਵੱਲ ਦੇ ਇਲਾਕੇ ਨੇ, ਮੋਗਾ ਜ਼ਿਲ੍ਹੇ ਦੇ ਬਹੁਤੇ ਪਿੰਡਾਂ ਵਿੱਚ ਜਿਹੜੇ ਹਾਲਾਤ ਜਿਹੜੇ ਉਹ ਬਹੁਤ ਖਰਾਬ ਚੱਲ ਰਹੇ ਨੇ। ਮਤਲਬ ਕਿ ਬਹੁਤ ਜ਼ਿਆਦਾ ਭਾਰੀ ਮੀਂਹ ਇਹਨਾਂ ਇਲਾਕਿਆਂ ਵਿੱਚ ਅੱਜ ਸੀਜ਼ਨ ਦਾ ਪਹਿਲਾ ਤਕੜਾ ਜਿਹੜਾ ਮੀਂਹ ਦੇਖਣ ਨੂੰ ਮਿਲਿਆ ਹੈਗਾ ਗਾ। ਲਗਭਗ ਅੱਜ 70% ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ, ਜਿੱਥੇ ਮੀਂਹ ਦਰਮਿਆਨੇ ਤੇ ਭਾਰੀ ਸੀਗਾ। ਪਰ ਮੋਗਾ ਤੇ ਲੁਧਿਆਣਾ ਦੇ ਕੁਝ ਇਲਾਕੇ ਇਦਾਂ ਦੇ ਸੀ ਜਿੱਥੇ ਭਾਰੀ ਤੋਂ ਭਾਰੀ ਮੀਂਹ ਅੱਜ ਰਿਕਾਰਡ ਕੀਤਾ ਗਿਆ ਹੈਗਾ। ਸੋ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਮੌਨਸੂਨ ਟਰਫ ਇਸ ਟਾਈਮ ਪੰਜਾਬ ਦੇ ਉੱਪਰ ਦੀ ਗੁਜ਼ਰ ਰਹੀ ਹੈ, ਜਿਹਦਾ ਕਰਕੇ ਬੱਦਲਵਾਈ ਦਾ ਨਿਰਮਾਣ ਲਗਾਤਾਰ ਹੋ ਰਿਹਾ ਹੈਗਾ ਤੇ ਅਗਲੇ 2-3 ਦਿਨ ਵੀ ਇਦਾਂ ਦਾ ਮਾਹੌਲ ਜਾਰੀ ਰਹਿ ਸਕਦਾ। ਅੱਜ 22 ਜੁਲਾਈ ਆ, 23, 24, 25 ਜੁਲਾਈ ਤੱਕ ਇਹ ਸਿਸਟਮ ਐਕਟਿਵ ਰਹੂਗਾ। ਮਤਲਬ ਕਿ ਮੌਨਸੂਨ ਟਰਫ ਜਿਹੜੀ ਬੰਗਾਲ ਦੀ ਖਾੜੀ 'ਚ ਇਹਦਾ ਪੂਰਬੀ ਸਿਰਾ ਡੁੱਬਿਆ ਹੋਇਆ ਤੇ ਪੱਛਮੀ ਸਿਰਾ ਇਹਦਾ ਪੰਜਾਬ ਦੇ ਉੱਪਰ ਦੀ ਗੁਜ਼ਰ ਰਿਹਾ ਹੈਗਾ। ਮਤਲਬ ਕਿ ਬੰਗਾਲ ਦੀ ਖਾੜੀ ਤੋਂ ਵੀ ਨਵੀਆਂ ਹਵਾਵਾਂ ਆ ਰਹੀਆਂ, ਇੱਕ ਹਲਕਾ ਪੱਛਮੀ ਸਿਸਟਮ ਵੀ ਇਸ ਟਾਈਮ ਪਹਾੜੀ ਖੇਤਰਾਂ ਤੇ ਘੁੰਮ ਰਿਹਾ ਹੈਗਾ, ਜਿਹਦਾ ਕਰਕੇ ਅਰਬ ਸਾਗਰ ਤੋਂ ਵੀ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਕੂਚ ਕਰ ਰਹੀਆਂ ਨੇ, ਜਿਹਦਾ ਕਰਕੇ ਇਹ ਸੰਭਾਵਨਾ ਲੱਗ ਰਹੀ ਹੈ ਕਿ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ ਇੱਕ ਅੱਧੀ ਵੱਧ ਕੇ ਹਲਚਲ ਹੋ ਸਕਦੀ ਹੈ, ਜਿਹੜੀ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਕਾਰਵਾਈ ਦੇ ਸਕਦੀ ਆ। ਜਾਂ ਅੱਜ 22 ਜੁਲਾਈ ਆ, 23, 24, 25 ਜੁਲਾਈ, ਇਹਨਾਂ ਤਿੰਨ ਦਿਨਾਂ ਦੇ ਵਿੱਚੋਂ ਕਿਸੇ ਇੱਕ ਦੋ ਦਿਨ ਜਿਹੜਾ ਵੱਧ ਕੇ ਹਲਚਲ ਦੇਖਣ ਨੂੰ ਮਿਲ ਸਕਦੀ, ਜਿਹਦੇ 'ਚ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇ ਆਸਾਰ ਰਹਿਣਗੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਮਤਲਬ ਕਿ ਜੇ ਅੱਜ ਅੱਧੀ ਰਾਤ ਤੋਂ ਬਾਅਦ ਜਾਂ ਕੱਲ ਤੜਕਸਾਰ, 23 ਜੁਲਾਈ ਤੜਕਸਾਰ ਵੀ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ, ਗਰਜ ਚਮਕ ਵਾਲੇ ਬੱਦਲ ਐਕਟਿਵ ਹੋ ਸਕਦੇ ਹੈਗੇ। ਤੇ ਹੋ ਸਕਦਾ ਅੱਜ ਜ਼ਿਆਦਾ ਕਾਰਵਾਈ ਹੋਈ ਆ, ਹੋ ਸਕਦਾ ਥੋੜੀ ਕੱਲ ਨੂੰ ਢਿੱਲ ਰਹੇ ਕਾਰਵਾਈਆਂ ਵਿੱਚ। ਜੇ ਕੱਲ ਨੂੰ ਢਿੱਲ ਰਹਿੰਦੀ ਹੈ ਤਾਂ 24 ਜੁਲਾਈ ਨੂੰ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਪਰ ਉਮੀਦ ਇਹ ਜਾਪ ਰਹੀ ਹੈ ਕੱਲ ਨੂੰ ਵੀ ਕੁਝ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਹੋਊਗੀ, ਭਾਵੇਂ ਉਹ ਘੱਟ ਲਿਮਟਡ ਇਲਾਕਿਆਂ ਵਿੱਚ ਹੋ ਜਾਏ, ਪਰ ਜਿੱਥੇ ਮੀਂਹ ਪਿਆ ਉੱਥੇ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਪੈ ਸਕਦਾ। ਇਹ ਨਹੀਂ ਹੈਗਾ ਜੇ ਘੱਟ ਏਰੀਆ 'ਚ ਹਲਚਲ ਹੋਊਗੀ ਮੀਂਹ ਘੱਟ ਪਊਗਾ, ਬੱਦਲ ਜਿੱਥੇ ਬਣ ਗਿਆ ਮੌਨਸੂਨ ਦਾ ਉਹ ਭਾਰੀ ਮੀਂਹ ਵੀ ਦੇ ਸਕਦਾ, ਕਿਉਂਕਿ ਬੰਗਾਲ ਦੀ ਖਾੜੀ ਤੋਂ ਲਗਾਤਾਰ ਪੂਰੇ ਦੀਆਂ ਹਵਾਵਾਂ ਅੱਜ ਵੀ ਪੰਜਾਬ ਤੱਕ ਪੁੱਜ ਰਹੀਆਂ, ਬੀਤੀ ਕੱਲ ਵੀ ਪੁੱਜਦੀਆਂ ਰਹੀਆਂ। ਨਮੀ ਵਿੱਚ ਲਗਾਤਾਰ ਵਾਧਾ ਹੋ ਰਿਹਾ। 5 ਕਿਲੋਮੀਟਰ ਦੀ ਹਾਈਟ ਤੇ ਇੱਕ ਹਲਕਾ ਪੱਛਮੀ ਸਿਸਟਮ ਵੀ ਬਣਿਆ ਹੋਇਆ ਹੈਗਾ, ਜਿਹਦਾ ਕਰਕੇ ਇਹ ਜਿਹੜਾ ਸਾਰਾ ਗਰਜ ਚਮਕ ਵਾਲੇ ਬੱਦਲ ਨੇ ਜਿਹੜੇ ਜ਼ਿਆਦਾ ਬਣ ਰਹੇ ਨੇ। ਸੋ ਅੱਜ ਮੋਗਾ ਏਰੀਏ ਵਿੱਚ ਵੀ ਕੁਝ ਇਦਾਂ ਦਾ ਹੀ ਵਾਪਰਿਆ, ਜਿਹੜੇ ਗਰਜ ਚਮਕ ਵਾਲੇ ਬੱਦਲ ਉੱਥੇ ਬਣੇ ਸੀ ਉਹ ਸਟੇਸ਼ਨਰੀ ਸੈੱਲ ਸੀਗੇ, ਮਤਲਬ ਕਿ ਇੱਕ ਤਾਂ ਸਥਿਰ ਰਹੇ ਨੇ, ਉਹ ਹਿਲਜੁਲ ਨਹੀਂ ਹੋਈ ਉਹਨਾਂ ਵਿੱਚ। ਜਿੱਥੇ ਮੀਂਹ ਸ਼ੁਰੂ ਕਰਤਾ ਉਹਨਾਂ ਨੇ ਉੱਥੇ ਹੀ ਖੜੇ ਮੀਂਹ ਪਾਈ ਗਏ ਆ, ਨਾ ਤਾਂ ਉਹ ਮੋਗੇ ਤੋਂ ਬਠਿੰਡੇ ਵੱਲ ਨੂੰ ਹੋਏ, ਨਾ ਉਹ ਮੋਗੇ ਤੋਂ ਫਿਰੋਜ਼ਪੁਰ ਵੱਲ ਨੂੰ ਹੋਏ ਬੱਦਲ, ਮਤਲਬ ਕਿ ਉੱਥੇ ਹੀ 4-5 ਘੰਟੇ ਲਗਾਤਾਰ ਮੀਂਹ ਪੈਂਦਾ ਰਿਹਾਗਾ। ਲੁਧਿਆਣੇ ਵੀ ਇਸੇ ਤਰ੍ਹਾਂ ਵਾਪਰਿਆ, ਲੁਧਿਆਣੇ ਜਦੋਂ ਜਗਰਾਉਂ, ਰਾਏਕੋਟ ਏਰੀਆ ਤੇ ਮੀਂਹ ਸ਼ੁਰੂ ਹੋ ਗਿਆ, ਉਹ ਬੱਦਲ ਮੀਂਹ ਪਾਉਂਦੇ ਉੱਥੇ ਹੀ ਖੜੇ ਰਹੇ ਆ, ਉਹ ਅੱਗੇ ਪਟਿਆਲਿਆਂ ਵੱਲ ਨਹੀਂ ਵਧੇ ਹੈਗੇਗੇ। ਇਸੇ ਕਾਰਨ ਅੱਜ ਪੰਜਾਬ ਦੇ ਜਿਹੜੇ ਪੰਜਾਬ ਦੇ ਕੇਂਦਰੀ ਭਾਗ ਨੇ ਉੱਥੇ 4-5 ਘੰਟੇ ਲਗਾਤਾਰ ਮੀਂਹ ਪਿਆ, ਜਿੱਥੇ ਹੜ੍ਹ ਦੇ ਹਾਲਾਤ ਮੋਗਾ, ਲੁਧਿਆਣਾ ਦੇ ਕੁਝ ਇਲਾਕੇ ਜਿਹੜੇ ਹੰਢਾ ਰਹੇ ਨੇ, ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਝੋਨੇ ਦੀ ਫਸਲ ਵੀ ਜਿਹੜੀ ਉੱਥੇ ਕਾਫੀ ਡੁੱਬੀ ਹੋਈ ਆ। ਸੋ ਮੋਟੀ ਜੀ ਕਹਾਣੀ ਇਹ ਰਹੂਗੀ, ਅਗਲੇ 24 ਤੋਂ 48 ਘੰਟੇ ਵਿੱਚ ਵੀ ਇੱਕ ਅੱਧੀ ਮੀਂਹ ਦੀ ਹਲਚਲ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀ ਆ। 23 ਤੋਂ ਲੈ ਕੇ 24, 25 ਜੁਲਾਈ ਦੇ ਵਿਚਕਾਰ ਇੱਕ ਦੋ ਵਾਰ ਬਹੁਤੇ ਜ਼ਿਲ੍ਹਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਇੱਕ ਦੋ ਜ਼ਿਲ੍ਹੇ ਅੱਗੇ ਵੀ ਇਦਾਂ ਦੇ ਹੋ ਸਕਦੇ ਨੇ ਜਿੱਥੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾਗਾ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਆ ਜੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।